ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਇੱਕ ਹੋਰ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ। ਇਹ ਆਪਣੇ ਕੋਲੇ ਟੈਬੀ ਸਿਲਕ ਦੇ ਸੂਟ ਨੇ ਜੀ, ਬਹੁਤ ਹੀ ਪਿਆਰਾ ਪ੍ਰਿੰਟ ਬਣਿਆ ਹੋਇਆ, ਦੇਖੋ ਡਿਜ਼ਾਈਨਿੰਗ ਤੇ ਇਹਦਾ ਕਲਰ ਦੇਖੋ ਕਿੰਨਾ ਘੈਂਟ ਬਣਿਆ ਹੋਇਆ ਜੀ। ਇਹਦੇ ਲਾਈਨਿੰਗ ਲੱਗੂਗੀ, ਲਾਈਨਿੰਗ ਇਹਦੇ ਤੇ ਸਾਰੇ ਸੂਟ ਤੇ ਲੱਗੂਗਾ ਆਲ ਓਵਰ ਤੇ। ਤੁਸੀਂ ਜੇਕਰ ਚਾਹੋ ਕੱਲੀ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ, ਆਰਡਰ ਕਰ ਸਕਦੇ ਹੋ, ਸ਼ਰਟ ਦਾ ਕੱਪੜਾ ਵੀ ਆਪਾਂ ਦੇ ਸਕਦੇ ਹਾਂ। ਇਹ 'ਚ ਆਪਾਂ ਨੂੰ ਕਲਰ ਹੋਰ ਮਿਲ ਜਾਣਗੇ। ਇਹਦਾ ਰੇਟ ਰਹੂਗਾ ਜੀ ਪੰਜ ਸੌ ਰੁਪਿਆ। ਪੰਜ ਮੀਟਰ ਦੀ ਇਹ ਕੱਟ ਹੋਊਗੀ, ਇਹਦਾ ਰੇਟ ਰਹੂਗਾ ਪੰਜ ਸੌ ਰੁਪਿਆ। ਇੱਕ ਆਪਣੇ ਇਹਦੇ ਵਿੱਚ ਹੋਰ ਕਲਰ ਹੈ, ਇੱਕ ਇਹ ਕਲਰ ਆ ਗਿਆ ਜੀ। ਇਹ 'ਚ ਸਾਰੇ ਕਲਰ ਨੇਗੇ, ਬਹੁਤ ਹੀ ਪਿਆਰਾ ਪ੍ਰਿੰਟ ਬਣਿਆ ਹੋਇਆ ਦੇਖੋ। ਪੰਜ ਮੀਟਰ ਦੀ ਇਹਦੀ ਕੱਟ ਹੈ, ਇਹਦਾ ਰੇਟ ਰਹੂਗਾ ਪੰਜ ਸੌ ਰੁਪਿਆ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜਾਂ WhatsApp ਤੇ ਕਾਲ ਕਰਕੇ ਗੱਲ ਕਰ ਸਕਦੇ ਹੋ। ਇਹਦਾ ਕੱਟ ਰਹੂਗੀ ਪੰਜ ਮੀਟਰ, ਇਹ ਇਕੱਲੀ ਆਪਾਂ ਤੁਹਾਨੂੰ ਸ਼ਰਟ ਦਾ ਕੱਪੜਾ ਵੀ ਦੇ ਸਕਦੇ ਹਾਂ। ਜੇ ਤੁਹਾਨੂੰ ਸ਼ਰਟ ਦਾ ਕੱਪੜਾ ਚਾਹੀਦਾ ਇਕੱਲੀ ਦਾ, ਉਹ ਵੀ ਦੇ ਦਾਂਗੇ। ਇਹਦਾ ਰੇਟ ਰਹੂਗਾ ਜੀ ਪੰਜ ਸੌ ਰੁਪਇਆ। ਇਹ ਆਪਣੇ ਕੋਲੇ ਟੈਬੀ ਦੇ ਸੀ ਦੋ ਸੂਟ, ਇੱਕ ਆਪਣੇ ਕੋਲੇ ਹੈ ਕਿ ਇਹ ਸੂਤੀ ਸੂਟ ਜੀ, ਬਹੁਤ ਸੌਫਟ ਕੱਪੜਾ। ਇਹਦਾ ਰੇਟ ਰਹੂਗਾ ਜੀ ਸਾਢੇ ਤਿੰਨ ਸੌ ਰੁਪਇਆ। ਬਹੁਤ ਸੋਹਣਾ ਪ੍ਰਿੰਟ ਬਣਿਆ ਤੇ ਕੱਪੜਾ ਬਹੁਤ ਹੀ ਪਿਆਰਾ, ਕੱਪੜੇ ਦੀ ਫੁੱਲ ਗਾਰੰਟੀ ਹੋਵੇਗੀ, ਕੰਪਨੀ ਦਾ ਕੱਪੜਾ ਤੁਸੀਂ ਦੇਖ ਸਕਦੇ ਹੋ। ਇਹਦਾ ਰੇਟ ਰਹੂਗਾ ਸਾਢੇ ਤਿੰਨ ਸੌ, ਪੰਜ ਮੀਟਰ ਪੂਰੀ ਕੱਟ ਹੈ ਜੀ ਇਹਦੀ, ਰੇਟ ਸਾਢੇ ਤਿੰਨ ਸੌ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਤੇ ਬਾਕੀ ਚੈਨਲ ਤੇ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।